ਪੰਜਾਬੀ ਅਖਬਾਰ ਦੇਸ਼ ਦੁਨੀਆ ਨੇ ਆਪਣੇ ਦਫ਼ਤਰ ਵਿਖੇ ਦਸਵੀਂ ਵਰ੍ਹੇਗੰਢ ਮਨਾਈ। ਇਸ ਪ੍ਰਭਾਵਸ਼ਾਲੀ ਸਮਾਗਮ ਦੇ ਦੌਰਾਨ ਮਹਿਜ਼ ਇੱਕੀ ਸਾਲਾਂ ਹਰਸ਼ਦੀਪ, ਸਹਿ ਸੰਪਾਦਕ ਦੇਸ਼ ਦੁਨੀਆ ਦੀ ਪਹਿਲੀ ਪੰਜਾਬੀ ਕਿਤਾਬ "ਮੂਲ ਮੈਂ" ਲੋਕ ਅਰਪਣ ਕੀਤੀ ਗਈ, ਜਿਸ ਦੀ ਘੁੰਡ ਚੁਕਾਈ ਦੀ ਰਸਮ ਦਸਵੀਂ ਵਰ੍ਹੇਗੰਢ 'ਚ ਮੁੱਖ ਮਹਿਮਾਨ ਵਜੋਂ ਪੁੱਜੇ ਸੀਨੀਅਰ ਪੱਤਰਕਾਰ ਸ਼੍ਰੀ ਪ੍ਰਮੋਦ ਬਾਤਿਸ਼, ਸੀਨੀਅਰ ਪੱਤਰਕਾਰ ਸ਼੍ਰੀ ਅਸ਼ਵਨੀ ਜੇਤਲੀ, ਲੇਖਕ ਮਾਸਟਰ ਤੇਲੂ ਰਾਮ ਕੋਹਾੜਾ, ਸਾਬਕਾ ਜ਼ਿਲ੍ਹਾ ਲੋਕ ਸੰਪਰਕ ਅਧਿਕਾਰੀ ਗਿਆਨ ਸਿੰਘ, ਸਿੱਖ ਕੌਮ ਦੇ ਮਹਾਨ ਲੇਖਕ ਅਤੇ ਕਿਤਾਬਾਂ ਦਾ ਲੰਗਰ ਦੀ ਪਹਿਚਾਣ ਵਜੋਂ ਜਾਣੇ ਜਾਂਦੇ ਸਵਰਗੀ ਡਾਕਟਰ ਸਰੂਪ ਸਿੰਘ ਅਲੱਗ ਦੇ ਪੋਤੇ ਉਦੈਵੀਰ ਸਿੰਘ ਅਲੱਗ ਤੇ ਹਰਕੌਰ ਅਲੱਗ ਤੋਂ ਇਲਾਵਾ ਦੇਸ਼ ਦੁਨੀਆ ਅਖਬਾਰ ਤੇ ਚੈਨਲ ਦੇ ਮੁੱਖ ਸੰਪਾਦਕ, ਅਦਾਰਾ ਦੇਸ਼ ਦੁਨੀਆ ਦੇ ਮੈਨੇਜਿੰਗ ਡਾਇਰੈਕਟਰ ਗੁਰਿੰਦਰ ਕੌਰ ਮਹਿਦੂਦਾਂ, ਸਾਬਕਾ ਮੁੱਖ ਸੰਪਾਦਕ ਗੁਰਪ੍ਰੀਤ ਸਿੰਘ ਮਹਿਦੂਦਾਂ, ਹਰਸ਼ਦੀਪ ਦੇ ਮਾਤਾ-ਪਿਤਾ ਦੇ ਵੱਲੋਂ ਲੇਖਕ ਤੇ ਕਵੀ ਪਦਮ ਸ਼੍ਰੀ ਸਵਰਗੀ ਸੁਰਜੀਤ ਪਾਤਰ ਨੂੰ ਸਮਰਪਿਤ ਕਰਦਿਆਂ ਅਦਾ ਕੀਤੀ ਗਈ। ਆਏ ਮਹਿਮਾਨਾਂ ਤੇ ਪੱਤਰਕਾਰਾਂ ਨੇ ਦਸਵੀਂ ਵਰ੍ਹੇਗੰਢ ਦੀਆਂ ਵਧਾਈਆਂ ਵੀ ਦਿੱਤੀਆਂ। ਇਸ ਤੋਂ ਪਹਿਲਾਂ ਸ਼੍ਰੀ ਪਾਤਰ ਦੀ ਫੋਟੋ ਉੱਤੇ ਫੁੱਲ ਮਾਲਾਵਾਂ ਭੇਟ ਕਰਕੇ ਦੋ ਮਿੰਟ ਦਾ ਮੌਨ ਧਾਰਨ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਦੀ ਕਿਤਾਬ ਦੀ ਸ਼ਲਾਘਾ ਕਰਦਿਆਂ ਸ਼੍ਰੀ ਪ੍ਰਮੋਦ ਬਾਤਿਸ਼, ਸ਼੍ਰੀ ਅਸ਼ਵਨੀ ਜੇਤਲੀ, ਤੇਲੂ ਰਾਮ ਕੋਹਾੜਾ ਤੇ ਗਿਆਨ ਸਿੰਘ ਨੇ ਕਿਹਾ ਕਿ ਇਸ ਦੀਆਂ ਕੁਝ ਲਿਖਤਾਂ ਪੜ੍ਹ ਕੇ ਲੱਗਿਆ ਹੈ ਕਿ ਇਸ ਨੇ ਆਪਣੀ ਉਮਰ ਤੋਂ ਕਿਤੇ ਅੱਗੇ ਵਧ ਕੇ ਲਿਖਿਆ ਹੈ। ਉਹਨਾਂ ਦੇਸ਼ ਦੁਨੀਆ ਦੇ ਦਸ ਸਾਲ ਪੂਰੇ ਹੋਣ ਤੇ ਕਿਹਾ ਕਿ ਪੂਰੇ ਮਹਿਦੂਦਾਂ ਪਰਿਵਾਰ ਨੇ ਸਖਤ ਮਿਹਨਤ ਕਰਦਿਆਂ ਬੇਦਾਗ ਦੇਸ਼ ਦੁਨੀਆ ਅਖਬਾਰ ਤੇ ਚੈਨਲ ਨੂੰ ਬੁਲੰਦੀਆਂ ਛੂਹਣ ਲਗਾ ਦਿੱਤਾ ਹੈ। ਸ਼੍ਰੀ ਜੇਤਲੀ ਨੇ ਪੱਤਰਕਾਰਾਂ ਨੂੰ ਚੰਗੀ ਪੱਤਰਕਾਰਤਾ ਦੇ ਨਾਲ ਪਹਿਚਾਣ ਬਣਾਉਣ ਦੀ ਗੱਲ ਕਰਦਿਆਂ ਕਿਹਾ ਕਿ ਹਰਸ਼ਦੀਪ ਨੇ ਕਿਤਾਬ "ਮੂਲ ਮੈਂ" ਲਈ ਬਹੁਤ ਮਿਹਨਤ ਕੀਤੀ ਹੈ, ਜੋ ਕਿ ਨੌਜਵਾਨਾਂ ਲਈ ਕਿਸੇ ਪ੍ਰੇਰਨਾ ਤੋਂ ਘੱਟ ਨਹੀਂ। ਗੁਰਿੰਦਰ ਕੌਰ ਮਹਿਦੂਦਾਂ ਤੇ ਗੁਰਪ੍ਰੀਤ ਸਿੰਘ ਮਹਿਦੂਦਾਂ ਨੇ ਅਖਬਾਰ ਦੀ ਦਸਵੀਂ ਵਰ੍ਹੇਗੰਢ ਦੀਆਂ ਸ਼ੁਭ ਇੱਛਾਵਾਂ ਦੇਣ ਤੇ ਹਰਸ਼ਦੀਪ ਦੀ ਪਹਿਲੀ ਕਿਤਾਬ "ਮੂਲ ਮੈਂ" ਦੀ ਘੁੰਡ ਚੁਕਾਈ ਦੀ ਰਸਮ ਵਿੱਚ ਸ਼ਮੂਲੀਅਤ ਕਰਨ ਤੇ ਧੰਨਵਾਦ ਕੀਤਾ। ਦਸਵੀਂ ਵਰ੍ਹੇਗੰਢ ਬਾਰੇ ਜਾਣਕਾਰੀ ਦਿੰਦਿਆਂ ਗੁਰਿੰਦਰ ਕੌਰ ਮਹਿਦੂਦਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਪਹਿਲੇ ਸੈਸ਼ਨ 'ਚ ਪੱਤਰਕਾਰਤਾ ਵਿਸ਼ੇ ਉੱਤੇ ਵਰਕਸ਼ਾਪ ਰੱਖੀ ਗਈ ਸੀ, ਜਿਸ ਵਿੱਚ ਸਰਦਾਰ ਮਹਿਦੂਦਾਂ ਤੋਂ ਇਲਾਵਾ ਅਦਾਰੇ ਦੇ ਸੀਨੀਅਰ ਪੱਤਰਕਾਰ ਰਵਿੰਦਰ ਨਿੱਝਰ ਦੇ ਵੱਲੋਂ ਅਜੋਕੀ ਪੱਤਰਕਾਰਤਾ ਤੇ ਖਬਰ ਉੱਤੇ ਚਰਚਾ ਕਰਨ ਦੇ ਨਾਲ-ਨਾਲ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਗਏ। ਉਹਨਾਂ ਦੱਸਿਆ ਕਿ ਇਸ ਉਪਰੰਤ ਸਾਰੇ ਪੱਤਰਕਾਰਾਂ ਨੂੰ ਸ੍ਰੀ ਬਾਤਿਸ਼ ਤੇ ਸ਼੍ਰੀ ਜੇਤਲੀ ਦੇ ਵੱਲੋਂ ਅਦਾਰੇ ਦੇ ਸ਼ਨਾਖਤੀ ਕਾਰਡ ਵੀ ਵੰਡੇ ਗਏ। ਇਸ ਤੋਂ ਇਲਾਵਾ ਚੰਗਾ ਕੰਮ ਕਰਨ ਵਾਲੇ ਪੁਲਿਸ ਜ਼ਿਲ੍ਹਾ ਖੰਨਾ ਦੇ ਇੰਚਾਰਜ ਤੇ ਡਾਇਰੈਕਟਰ ਮਨਪ੍ਰੀਤ ਸਿੰਘ ਰੰਧਿਓ, ਪੰਜਾਬ ਦੇ ਸਹਿ ਇੰਚਾਰਜ ਤੇ ਡਾਇਰੈਕਟਰ ਦਿਨੇਸ਼ ਭਾਰਦਵਾਜ, ਸਹਿ ਇੰਚਾਰਜ ਤੀਰਥ ਸਨੇਰ, ਵਿਕਰਮ ਸੈਣੀ ਤੇ ਸਰਬਜੀਤ ਰਟੋਲਾ ਨੂੰ ਸਨਮਾਨ ਪੱਤਰ ਤੇ ਤੋਹਫੇ ਦੇ ਕੇ ਸਨਮਾਨਿਤ ਕੀਤਾ ਗਿਆ।
ਇਹਨਾਂ ਤੋਂ ਇਲਾਵਾ ਖੇਡਾਂ ਦੇ ਖੇਤਰ 'ਚ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਵੱਡਾ ਮੰਚ ਦੇਣ ਵਾਲੇ ਰਿਟਾਇਰਡ ਪੰਜਾਬ ਪੁਲਿਸ ਧਰਮਵੀਰ ਸਿੰਘ ਧੰਮੀ ਰੌਕਬਾਲ ਅਤੇ ਮਾਸਟਰ ਮਨਪ੍ਰੀਤ ਸਿੰਘ ਹਾਕੀ ਨੂੰ ਵੀ ਸਨਮਾਨ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਕਿਤਾਬ ਮੂਲ ਮੈਂ ਬਾਰੇ ਗੱਲ ਕਰਦਿਆਂ ਸਰਦਾਰ ਮਹਿਦੂਦਾ ਨੇ ਕਿਹਾ ਕਿ ਇਸ ਕਿਤਾਬ ਨੂੰ ਲੋਕਾਂ ਦੀ ਕਚਹਿਰੀ ਤੱਕ ਲਿਆਉਣ 'ਚ ਸੀਨੀਅਰ ਪੱਤਰਕਾਰ ਸ਼੍ਰੀ ਅਸ਼ਵਨੀ ਜੇਤਲੀ ਤੇ ਸਵਰਗੀ ਡਾਕਟਰ ਸਰੂਪ ਸਿੰਘ ਅਲੱਗ ਦੇ ਸੁਪੁੱਤਰਾਂ ਸੁਖਇੰਦਰ ਸਿੰਘ ਅਲੱਗ ਤੇ ਰਮਨਦੀਪ ਸਿੰਘ ਅਲੱਗ ਦਾ ਬਹੁਤ ਹੀ ਵੱਡਾ ਯੋਗਦਾਨ ਹੈ, ਜੋ ਕਦੇ ਵੀ ਭੁਲਾਇਆ ਨਹੀਂ ਜਾ ਸਕੇਗਾ। ਇਸ ਤੋਂ ਇਲਾਵਾ B C M senior secondary school ਦੀ ਪ੍ਰਿੰਸੀਪਲ ਨੀਰੂ ਕੋੜਾ ਤੇ ਸਮੂਹ ਸਟਾਫ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੰਡਿਆਲੀ ਦੀ ਪ੍ਰਿੰਸੀਪਲ ਸ਼੍ਰੀਮਤੀ ਸੁਮਨ ਤੇ vice principal Gurmeet Singh, R and D ਦੇ ਪ੍ਰਿੰਸੀਪਲ, ਗੁਰੂ ਨਾਨਕ ਦੇਵ ਪੋਲੀਟੈਕਨਿਕ ਕਾਲਜ ਦੇ ਪ੍ਰਿੰਸੀਪਲ ਡਾਕਟਰ ਸਹਿਜਪਾਲ ਸਿੰਘ ਦਾ ਕਿਤਾਬ ਬਾਰੇ ਦੋ ਸ਼ਬਦ ਲਿਖਣ ਤੇ ਧੰਨਵਾਦ ਕੀਤਾ ਗਿਆ। ਦੇਸ਼ ਦੁਨੀਆ ਦੇ ਸਹਾਇਕ ਬਿਊਰੋ ਚੀਫ ਪੰਜਾਬ ਤੀਰਥ ਸਨੇਹ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੇਸ਼ ਦੁਨੀਆ ਦੇ ਸਹਾਇਕ ਬਿਊਰੋ ਚੀਫ ਪੰਜਾਬ ਤੀਰਥ ਸਨੇਹ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਹਰਸ਼ਦੀਪ ਦੀ ਕਿਤਾਬ ਮੂਲ ਮੈਂ ਭੇਂਟ ਕੀਤੀ। ਮੁੱਖ ਮੰਤਰੀ ਪੰਜਾਬ ਨੇ ਆਪਣੇ ਜ਼ਰੂਰੀ ਰੁਝੇਵੇਂ ਦੇ ਬਾਵਜੂਦ ਵੀ ਕਿਤਾਬ ਦਾ ਸਿਰਲੇਖ ਮੂਲ ਮੈਂ ਪੜ੍ਹ ਕੇ ਖੁਦ ਇੱਕ ਯਾਦਗਾਰੀ ਫੋਟੋ ਵੀ ਕਰਵਾਈ। ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਮਹਿਦੂਦਾ ਤੇ ਹਰਸ਼ਦੀਪ ਵੱਲੋਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਬਾਰ ਕੌਂਸਲ ਦੇ ਸਾਬਕਾ ਚੇਅਰਮੈਨ ਤੇ ਮੌਜੂਦਾ ਮੈਂਬਰ ਅਤੇ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਐਡਵੋਕੇਟ ਹਰੀਸ਼ ਰਾਏ ਟਾਂਡਾ, ਲੁਧਿਆਣਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਐਨ ਡੀ ਚੋਪੜਾ, ਲੁਧਿਆਣਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਪਰਉਪਕਾਰ ਸਿੰਘ ਘੁੰਮਣ, ਦੇਸ਼ ਦੁਨੀਆ ਅਖਬਾਰ ਤੇ ਚੈਨਲ ਦੇ ਕਾਨੂੰਨੀ ਸਲਾਹਕਾਰ advocate Harkamal Singh Meghowal, principal doctor Sahajpal Singh, senior ਪੱਤਰਕਾਰ ਗੁਰਦੇਵ ਸਿੰਘ ਮੁੱਲਾਪੁਰੀ, ਪ੍ਰੀਤਮ ਸਿੰਘ ਮਹਿਦੂਦਾ ਤੇ ਸਰਕਾਰੀ ਪ੍ਰਾਇਮਰੀ ਸਕੂਲ ਮਹਿਦੂਦਾ ਦਾ ਸਟਾਫ, ਹਰਸ਼ਦੀਪ ਦੇ ਤਾਏ ਬਲਵਿੰਦਰ ਸਿੰਘ ਮਹਿਦੂਦਾ, ਜੀਵਨ ਸਿੰਘ ਮੰਗੜ ਤੇ ਰਜੇਸ਼ ਕੁਮਾਰ ਲਵਲੀ, ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਦੇ ਸੁਪੁੱਤਰ ਸਿਮਰਨਜੀਤ ਸਿੰਘ ਢਿੱਲੋਂ ਤੇ ਬਲਜੀਤ ਸਿੰਘ ਬੱਲੀ, ਸਮਾਜ ਸੇਵੀ ਮਨਿੰਦਰ ਸਿੰਘ ਬੈਨੀਪਾਲ, ਜਸਵੀਰ ਸਿੰਘ ਹੇਰਾ ਨੂੰ ਵੀ ਕਿਤਾਬ ਮੂਲ ਮੈਂ ਭੇਂਟ ਕੀਤੀ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਆ ਜਿਹੜੀ ਮੇਰੀ ਹੱਥ 'ਚ ਕਿਤਾਬ ਦੇਖ ਰਹੇ ਹੋ, ਮੂਲ ਮੈਂ, ਜਿਹਦੀ ਅੱਜ ਘੁੰਡ ਚੁਕਾਈ ਹੈ। ਇੰਨੀਆਂ ਉੱਚੀਆਂ ਲੰਮੀਆਂ ਉਡਾਰੀਆਂ ਮਾਰ ਕੇ ਕਦੇ ਸੋਚਿਆ ਵੀ ਨਹੀਂ ਸੀ। ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਹਰਸ਼ਦੀਪ ਸਿੰਘ ਜਿਸ ਨੇ ਮੂਲ ਮੈਂ ਕਿਤਾਬ ਆ ਜਿਹੜੀ ਛੋਟੀ ਉਮਰੇ ਵੱਡੀਆਂ ਪਲਾਂਘਾਂ ਕਰਕੇ ਉਹ ਲਿਖਤੀ ਤੇ ਅੱਜ ਰਿਲੀਜ਼ ਹੋ ਗਈ ਹੈ। ਤੇ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ, ਮਾਂ ਜੀ ਵੀ ਨੇ ਤੇ ਉਹਨਾਂ ਦੇ ਪਿਤਾ ਜੀ ਵੀ ਨੇ, ਜਿਨ੍ਹਾਂ ਨੇ ਬਹੁਤ ਵੱਡਾ ਕਰਾਂਗੇ। ਇਸ ਵਕਤ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਡਾ ਸਵਾਗਤ ਆ ਦੇਸ਼ ਦੁਨੀਆ ਤੇ।
ਦੇਖੋ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਜਿਹੜੀ ਅੱਜ ਮੂਲ ਮੈਂ ਕਿਤਾਬ ਹੈ, ਇਹਦੇ ਕੁਝ ਅੰਸ਼ ਮੈਂ ਪੜ੍ਹੇ ਹੋਏ ਹੈ। ਇਹ ਗੁਰਪ੍ਰੀਤ ਉਹਨਾਂ ਨੇ, ਜਿਹੜੇ ਹਰਸ਼ ਉਹਨਾਂ ਦੇ ਫਾਦਰ ਨੇ, ਇਹਨਾਂ ਨੇ ਮੈਨੂੰ ਦਿੱਤੇ ਸੀ। ਮੈਂ ਬਹੁਤ ਪ੍ਰਭਾਵਿਤ ਹੋਇਆ ਸੀ। ਅਗਰ ਮੈਂ ਪ੍ਰਭਾਵਿਤ ਨਾ ਹੋਇਆ ਹੁੰਦਾ ਤਾਂ ਸ਼ਾਇਦ ਮੈਂ ਅੱਜ ਦੇ ਫੰਕਸ਼ਨ 'ਚ ਨਾ ਆਉਂਦਾ। ਇਹ ਉੱਥੇ ਆਉਣ ਦਾ ਕਾਰਨ, ਜਿੱਥੇ ਇਹਨਾਂ ਦਾ ਪਿਆਰ ਔਰ ਲਗਨ ਸੀ, ਉੱਥੇ ਮੁੰਡੇ ਨੇ ਜਿਸ ਤਰੀਕੇ ਨਾਲ ਲਿਖਿਆ ਸੀ, ਉਹ ਬਹੁਤ ਵਧੀਆ ਲਿਖਿਆ ਸੀ। ਮੈਂ ਇਸ ਨੂੰ ਵਧਾਈ ਦਿੰਦਾ ਔਰ ਸ਼ੁਭ ਕਾਮਨਾਵਾਂ ਕਰ ਦਿੰਦਾ ਔਰ ਵਾਹਿਗੁਰੂ ਪਰਮਾਤਮਾ ਨੂੰ ਪ੍ਰਾਰਥਨਾ ਕਰਦਾ ਕਿ ਇਸ ਨੂੰ ਦਿਨ ਦੁਗਣੀ ਰਾਤ ਚੌਗੁਣੀ ਇਹਨੂੰ ਤਰੱਕੀ ਦੇਵੇ, ਵਧੇ ਫੁੱਲੇ ਔਰ ਜਿਹੜਾ ਉਦੇਸ਼ ਲਈ ਇਹ ਚੱਲ ਰਿਹਾ ਹੈ, ਉਹ ਉਹਦੇ ਵਿੱਚ ਕਾਮਯਾਬ ਹੋਵੇ। ਲੇਕਿਨ ਇੱਕ ਗੱਲ ਜ਼ਰੂਰ ਮੈਂ ਕਹੂੰਗਾ ਕਿ ਜਿਹੜਾ ਲੇਖਕ ਹੁੰਦਾ ਹੈ, ਉਹ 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 ਮੈਨੂੰ ਹਮੇਸ਼ਾ ਉਹਨੂੰ ਖਿਆਲ ਰੱਖਣਾ ਚਾਹੀਦਾ ਕਿ ਉਹਦੇ ਜਿਹੜਾ ਲਫ਼ਜ਼ ਲਿਖੇ ਹੋਏ ਹੈ ਜਾਂ ਜਿਹੜੇ ਉਹਨੇ ਬੋਲੇ ਹੈ, ਉਹਦਾ ਕੁਝ ਲੋਕਾਂ ਦੇ ਉੱਪਰ ਦਿਲੋਂ ਔਰ ਦਿਮਾਗ ਦੇ ਉੱਪਰ ਅਸਰ ਹੁੰਦਾ ਹੈ। ਇਸ ਕਰਕੇ ਕੋਈ ਐਦਾਂ ਦੀ ਗੱਲ ਨਹੀਂ ਲਿਖਣੀ ਜਿਹੜੀ ਸਮਾਜ, ਸੁਸਾਇਟੀ, ਮੁਲਕ, ਸੂਬੇ ਲਈ ਨੁਕਸਾਨਦਾਇਕ ਹੋਵੇ। ਧੰਨਵਾਦ।
ਨਾਲ ਸਾਬਕਾ ਡੀਪੀਆਰ ਗਿਆਨ ਸਿੰਘ ਜੀ, ਉਹਨਾਂ ਨੇ ਵੀ ਅਰਸ਼ਦੀਪ ਦੀ ਕਿਤਾਬ ਤੇ ਆਏ ਤੇ ਉਹਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਗੱਲਬਾਤ ਕਰਾਂਗੇ।
ਮੈਨੂੰ ਖੁਸ਼ੀ ਹੈ ਕਿ ਅਰਸ਼ਦੀਪ ਨੇ ਛੋਟੀ ਉਮਰ ਦੇ ਵਿੱਚ ਲੰਬਾ ਪੈਂਡਾ ਤੈਅ ਕਰ ਲਿਆ ਹੈਗਾ। ਉਹ ਪੁਆਇੰਟ ਇਹਨੇ ਛੋਹਿਆ ਜ਼ਿੰਦਗੀ ਦਾ ਜਿਹਦੀ ਲੋੜ ਹੈ। ਕੁਦਰਤ ਦਾ ਅਸੂਲ ਹੈ, ਮੈਂ ਸਵਾਰੇ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਏ। ਜੇ ਤੂੰ ਮੇਰਾ ਹੋ ਰਿਹਾ ਸੀ, ਸਭ ਜਗ ਤੇਰਾ ਹੋਏ। ਤੇ ਬਾਬਾ ਫਰੀਦ ਕਹਿੰਦਾ, ਜੰਗਲ ਜੰਗਲ ਹੋਵੇ ਮਨ ਕੰਡਾ ਮੋੜੇ, ਵਸੇ ਰਗ ਹਲੀ ਬਾਹਰ ਕਿਆ ਢੂੰਡੇ। ਇਹ ਜਿਹੜੀਆਂ ਗੱਲਾਂ ਇਹਨੇ ਕੀਤੀਆਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਹ ਟੌਪਿਕ ਨੂੰ ਛੋਹ ਕੇ ਜਿਹੜੀ ਇਹਨੇ ਕਿਤਾਬ ਲਿਖੀ ਹੈ ਛੋਟੀ ਉਮਰ ਦੇ ਵਿੱਚ, ਉਹਨੇ ਆਪਣੇ ਆਪ ਨੂੰ ਮੂਲ ਪਛਾਣਿਆ ਤੇ ਲੋਕਾਂ ਨੂੰ ਇਸ ਪਾਸੇ ਅਗਾਹ ਕਰ ਰਿਹਾ ਕਿ ਆਪਣੇ ਨਾਲ ਜੁੜੋ, ਆਪਣੇ ਨੂੰ ਆਪ ਨੂੰ ਖੋਜੋ, ਆਪਣੇ ਖੋਜ ਕੇ ਅੱਗੇ ਵਧੋ। ਮੈਂ ਇਹਨੂੰ ਇਹ ਆਸ਼ੀਰਵਾਦ ਦਿੰਦਾ ਕਿ ਜਿਹੜੀ ਪਹਿਲੀ ਕਿਤਾਬ ਇਹ ਲਿਖੀ ਹੈ, ਇਸ ਕਿਤਾਬ ਤੋਂ ਬਹੁਤ ਸਾਰੇ ਲੋਕ ਸੇਧ ਲੈਣਗੇ। ਇਹ ਖੁਦ ਵੀ ਇਸ ਨੂੰ ਆਪਣਾ ਨੀਂਹ ਪੱਥਰ ਸਮਝ ਕੇ ਅੱਗੇ ਇਹਦੇ ਤੇ ਬਹੁਤ ਵੱਡੀਆਂ ਮੰਜ਼ਲਾਂ ਤੈਅ ਕਰੇਗਾ। ਬਹੁਤ ਬਹੁਤ।
ਕੀ ਅਹ ਕੀ ਲੱਗਦਾ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਕੋਈ ਮੋਬਾਈਲਾਂ 'ਚ ਖੁੱਭਿਆ, ਕੋਈ ਬਾਹਰ ਜਾਣ ਦੇ ਵਿੱਚ ਖੁੱਭਿਆ ਵਾ, ਇਹ ਪਰ ਅਹ ਕਿਤਾਬਾਂ ਨੂੰ ਭੁੱਲਦੇ ਜਾ ਰਹੇ ਨੇ, ਕਵਿਤਾ ਨੂੰ ਭੁੱਲਦੇ ਜਾ ਰਹੇ ਨੇ। ਕਦੇ ਸਮਾਂ ਹੁੰਦਾ ਸੀਗਾ, ਤੁਹਾਡਾ ਸਮਾਂ ਹੁੰਦਾ ਸੀ, ਦਾਦੀਆਂ ਜਿਹੜੀਆਂ ਨਾਨੀਆਂ ਉਹ ਕਹਾਣੀਆਂ ਸੁਣਾਉਂਦੀਆਂ ਸੀ, ਕਵਿਤਾ ਸੁਣਾਉਂਦੀਆਂ ਸੀ, ਪਰ ਇਹ ਚੀਜ਼ ਨੂੰ ਲੋਕ ਅੱਜ ਭੁੱਲ ਗਏ ਨੇ, ਨੌਜਵਾਨ ਪੀੜ੍ਹੀ। ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਜਦੋਂ ਬਚਪਨ ਦੇ ਵਿੱਚ ਹੁੰਦੇ ਸੀ, ਸਾਨੂੰ ਕਿਤੇ ਪੰਜਾਬੀ ਦਾ ਲਿਖਿਆ ਹੋਇਆ ਕੋਈ ਪੇਜ ਸੜਕ ਤੇ ਸੱਜੇ ਖੱਬੇ ਚੱਕ ਕੇ ਮਿਲ ਜਾਣਾ, ਅਸੀਂ ਉਹਨੂੰ ਗੁਰੂਆਂ ਦੀ ਬਾਣੀ ਸਮਝ ਕੇ ਚੱਕ ਕੇ ਖਿੱਕ ਨਾਲ ਲਾਉਣਾ ਤੇ ਘਰ ਚੱਕ ਕੇ ਲਿਆਉਣਾ।
ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹਨਾਂ ਕੁਰਾਹੇ ਪੈ ਗਏ ਆ, ਉਹਨਾਂ ਨੂੰ ਬਾਹਰ ਦੀ ਲਾਲਚ ਲੱਗ ਗਈ, ਬਾਹਰ ਦੇ ਪਾਸੇ ਤੁਰ ਪਏ ਹੈਗੇ ਆ। ਜਾਣ, ਮੈਂ ਇਹ ਨਹੀਂ ਕਹਿੰਦਾ ਨਾ, ਮੈਂ ਖੁਦ ਆਪਣੇ ਬੱਚੇ ਭੇਜੇ ਨੇ, ਪਰ ਉਹ ਕਿਸੇ ਤਨ ਪੱਤਨ ਲੱਗਣ, ਥਾਂ ਸਿਰ ਜਾ ਕੇ।
ਦੀਆਂ ਗੱਲਾਂ ਸੁਣ ਕੇ ਜਿਹੜੀ ਕਿਤਾਬ ਦੇ ਵਿੱਚ ਲਿਖਿਆ ਹੈ, ਕਹਿੰਦੇ ਨੇ ਜਿੱਥੇ ਮਾਂ ਦਾ ਰੋਲ ਆ ਉੱਥੇ ਪਿਤਾ ਦਾ ਬਹੁਤ ਹੀ ਵੱਡਾ। ਕਹਿੰਦੇ ਪਿਤਾ ਜੀ ਜਦੋਂ ਉਂਗਲ ਫੜ ਕੇ ਮੇਲੇ 'ਚ ਜਾ ਵੜਨ ਤਾਂ ਉਹ ਆਪਣਾ ਹੀ ਮੇਲਾ ਲੱਗਣਾ। ਸਾਡੇ ਨਾਲ ਉਹ ਸ਼ਖਸੀਅਤ ਜਿਹੜੇ ਲੰਮੇ ਸਮੇਂ ਤੋਂ ਪੱਤਰਕਾਰੀ ਲਾਈਨ ਦੇ ਵਿੱਚ ਵੀ ਰਹੇ, ਸਮਾਜ ਸੇਵਾ ਦੇ ਵਿੱਚ ਵੀ ਰਹੇ ਹੈ, ਤੇ ਉਹ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅ, ਬੇਟੇ ਦੀ ਕਿਤਾਬ ਰਿਲੀਜ਼ ਹੋਈ ਹੈ, ਅ, ਕੀ ਕਹਿਣਾ ਚਾਹੁੰਦੇ ਹੋ, ਲੋਕ ਦੇਖ ਰਹੇ?
ਅ, ਸਭ ਤੋਂ ਪਹਿਲਾਂ ਅਦਾਰਾ ਦੇਸ਼ ਦੁਨੀਆ ਦੇ ਵੱਲੋਂ ਦਸਵੀਂ ਜਿਹੜੀ ਇਸ ਦੀ ਵਰ੍ਹੇਗੰਢ ਆ ਉਹ ਮਨਾਈ ਗਈ ਆ, ਜੇ ਜਿਹਦੇ ਵਿੱਚ ਜਿਹੜੇ ਪੱਤਰਕਾਰ ਨੇ ਸਾਡੇ ਪੰਜਾਬ ਭਰ ਤੋਂ ਪਹੁੰਚੇ ਪੱਤਰਕਾਰਾਂ ਨੂੰ, ਜਿਵੇਂ ਹਰ ਸਾਲ ਅਸੀਂ ਪੱਤਰਕਾਰਤਾ ਵਿਸ਼ੇ ਦੇ ਉੱਤੇ ਵਰਕਸ਼ਾਪ ਲਗਾਉਂਦੇ ਆ, ਪੱਤਰਕਾਰਤਾ ਬਾਰੇ ਦੱਸਦੇ ਆ, ਉਸ ਦੇ ਬਦਲੇ ਰੂਪ ਦੇ ਬਾਰੇ ਔਰ ਭਵਿੱਖ ਦੇ ਵਿੱਚ ਕੀ ਹੋਣ ਜਾ ਰਿਹਾ ਉਹਦੇ ਬਾਰੇ ਦੱਸਦੇ ਆ। ਤੇ ਇਹ ਸਾਰੀ ਚਰਚਾ ਹੋਈ ਆ। ਪੱਤਰਕਾਰਾਂ ਨੂੰ ਵਾ ਦਲੀਲ ਬੜੇ ਤਰੀਕੇ ਨਾਲ ਸੁਲਝੇ ਹੋਏ ਪੱਤਰਕਾਰ ਨੇ ਜਿਹੜੇ, ਉਹਨਾਂ ਦੇ ਵੱਲੋਂ ਸਾਡੇ ਸਮੇਤ ਕਾਫੀ ਚੀਜ਼ਾਂ ਦੱਸੀਆਂ ਗਈਆਂ ਨੇ। ਅੱਜ ਦੇ ਸਮਾਗਮ ਦੀਆਂ ਦੋ ਸੱਤਰਾਂ ਸੀਗੀਆਂ। ਪਹਿਲਾਂ ਜਿਹੜਾ ਸੱਤਰ ਸੀਗਾ ਉਹਦੇ ਵਿੱਚ ਸਾਡੇ ਅਖਬਾਰ ਦੀ ਜਿਹੜੀ ਦਸਵੀਂ ਵਰ੍ਹੇਗੰਢ ਦਾ ਜਿਹੜਾ ਸਮਾਗਮ ਸੀ ਉਹ ਕੀਤਾ ਗਿਆ, ਤੇ ਇਸ ਦੇ ਨਾਲ ਹੀ ਜਿਹੜੇ ਚੰਗੇ ਪੱਤਰਕਾਰ ਸੀ ਉਹਨਾਂ ਨੂੰ ਜਿਹੜੇ ਸਨਮਾਨ ਵੀ ਦਿੱਤੇ ਗਏ ਨੇ, ਤੇ ਸ- ਅ ਜਿਹੜੇ ਹਰ ਸਾਲ ਜਿਹੜੇ ਕਾਰਡ ਹੁੰਦੇ ਨੇ ਬਣਦੇ ਨੇ ਉਹ ਵੰਡੇ ਗਏ ਨੇ। ਤੇ ਦੂ- ਦੂਜਾ ਜਿਹੜਾ ਸੱਤਰ ਆ, ਬੀ- ਕ- ਬੀਤੇ ਕੱਲ ਸਾਡੇ ਬਹੁਤ ਹੀ ਮਹਾਨ ਲੇਖਕ ਕਵੀ ਪਦਮ ਸ਼੍ਰੀ ਅ, ਸੁਰਜੀਤ ਪਾਤਰ ਜੀ, ਜਿਨ੍ਹਾਂ ਦੀ ਤਸਵੀਰ ਆ ਜਿਹੜੀ ਉਹਨਾਂ ਦੇ ਉੱਪਰ, ਜਿਵੇਂ ਅੱਜ ਇਸ ਮਹਿਫਲ ਦੇ ਜਿਹੜਾ ਅੱਜ ਸਾਲਾਨਾ ਸਮਾਗਮ ਸੀਗਾ, ਇਸ ਦੇ ਮੁੱਖ ਮਹਿਮਾਨ ਅ, ਸ਼੍ਰੀ ਪ੍ਰਮੋਦ ਪਾਤਰ ਜੀ, ਜਿਹੜੇ ਮੇਰੇ ਉਸਤਾਦ ਵੀ ਨੇ ਪੱਤਰਕਾਰਤਾ ਦੇ ਵਿੱਚ, ਸਾਡੇ ਰਿਟਾਇਰਡ ਡੀਪੀਆਰਓ ਸਰਦਾਰ ਗਿਆਨ ਸਿੰਘ ਜੀ ਵਿਸ਼ੇਸ਼ ਮਹਿਮਾਨ ਦੇ ਤੌਰ ਦੇ ਉੱਤੇ, ਤੇ ਤੇਲੂ ਰਾਮ ਕੋਹਾੜਾ ਜੀ ਮਾਸਟਰ ਜੀ ਉਹ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ ਸੀ। ਤੇ ਇਹਨਾਂ ਦੇ ਹਾਜ਼ਰੀ ਦੇ ਵਿੱਚ ਜਿਹੜੇ ਹੋਰ ਪਤਵੰਤੇ ਪਹੁੰਚੇ ਨੇ, ਤੇ ਸਾਰਿਆਂ ਦੇ ਵੱਲੋਂ ਮਿਲ ਕੇ ਅ, ਸ- ਅ, ਜੋ ਸਾਡੇ ਮਰਹੂਮ ਲੇਖਕ ਨੇ ਸੁਰਜੀਤ ਪਾਤਰ ਜੀ, ਉਹਨਾਂ ਨੂੰ ਸਰਧਾਂਜਲੀ ਦਿੱਤੀ ਗਈ ਆ। ਉਹਨਾਂ ਨੂੰ ਫੁੱਲ ਮਾਲਾਵਾਂ ਭੇਟ ਕਰਕੇ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਗੱਲਬਾਤ ਕੀਤੀ ਗਈ ਆ। ਔਰ ਅੱਜ ਦਾ ਜਿਹੜਾ ਇਹ ਸਾਡਾ ਸਾਲਾਨਾ ਸਮਾਗਮ ਆ, ਤੇ ਅੱਜ ਦਾ ਜਿਹੜਾ ਹਰਸ਼ਦੀਪ ਦੀ ਬੁੱਕ ਆ ਜਿਹੜੀ, ਭਾਵੇਂ ਕਿ ਉਹ ਸਮਰਪਣ ਕਿਸੇ ਨੂੰ ਵੀ ਨਹੀਂ ਕੀਤੀ ਗਈ, ਹਰਸ਼ ਦੀ ਆਪਣੀ ਇੱਛਾ ਸੀ, ਪਤਾ ਨਹੀਂ ਇਹਦੇ ਮਾਈਂਡ ਦੇ ਵਿੱਚ ਕੀ ਆ ਵੀ ਇਹਨੇ ਕਿਸੇ ਨੂੰ ਨਹੀਂ ਕੀਤੀ, ਪਰ ਅੱਜ ਕੁਦਰਤੀ ਇਤਫਾਕ ਦੇਖੋ ਵੀ ਜਿਹੜਾ ਇਸ ਨੂੰ ਰਿਲੀਜ਼ ਕਰਨ ਦਾ, ਘੁੰਡ ਚੁਕਾਈ ਦਾ, ਇਸ ਦਾ ਜਿਹੜਾ ਆਯੋਜਨ ਸੀਗਾ, ਇਹ ਪ੍ਰੋਗਰਾਮ ਨੂੰ ਇਸ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਜਿਹੜੀ ਇੱਕ ਕਿਰਿਆ ਹੁੰਦੀ ਆ, ਉਹ ਸਾਰੀ ਦੀ ਸਾਰੀ ਇੱਕ ਮਹਾਨ ਲੇਖਕ ਪਦਮ ਸ਼੍ਰੀ ਕਵੀ ਸੁਰਜੀਤ ਪਾਤਰ ਨੂੰ ਜਿਹੜੀ ਸਮਰਪਿਤ ਕੀਤੀ ਗਈ ਆ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਬਹੁਤ ਹੋ ਰਹੀ ਆ, ਕਿਉਂਕਿ ਅਕਸਰ ਮੈਂ ਸੁਰਜੀਤ ਅ, ਪਾਤਰ ਦੀਆਂ ਬਹੁਤ ਸਾਰੀਆਂ ਲਾਈਨਾਂ ਲੈ ਕੇ ਆਪਣੇ ਆਪ ਦੇ ਵਿੱਚ ਬਾਗੀਪੁਣਾ ਹਮੇਸ਼ਾ ਲਿਆਉਣਾ।
ਤੇ ਉਹ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਜਿੱਥੇ ਕਿਤਾਬ ਰਿਲੀਜ਼ ਹੋਈ ਆ, ਉੱਥੇ ਸਾਨੂੰ ਇਸ ਗੱਲ ਇਸ ਦਾ ਵੀ ਗਮ ਆ ਕਿ ਸੁਰਜੀਤ ਪਾਤਰ ਜੀ ਅੱਜ, ਜਿਨ੍ਹਾਂ ਨੇ ਪਤਾ ਨਹੀਂ ਹੋਰ ਕਿੰਨੀਆਂ ਚੰਗੀਆਂ ਲਿਖਤਾਂ ਸਾਨੂੰ ਦੇਣੀਆਂ ਸੀ, ਉਹ ਸਾਡੇ ਵਿੱਚ ਨਹੀਂ ਰਹੇ। ਮਤਲਬ ਅੱਜ ਖੁਸ਼ੀ ਵੀ ਆ ਤੇ ਗਮੀ ਵੀ ਆ। ਪਰ ਅ, ਜੇ ਕਿਤਾਬ ਉਹਨਾਂ ਦੇ ਨਾਂ ਦੇ ਉੱਤੇ ਸਮਰਪਣ ਕਰਕੇ ਅਸੀਂ ਰਿਲੀਜ਼ ਕੀਤੀ ਆ, ਤੇ ਫਿਰ ਇਹ ਖੁਸ਼ੀ ਗਮੀ ਦਾ ਪ੍ਰੋਗਰਾਮ ਨਹੀਂ ਰਹਿੰਦਾ, ਫਿਰ ਇਹ ਖੁਸ਼ੀ ਦਾ ਹੀ ਆ, ਕਿਉਂਕਿ ਅਸੀਂ ਸੁਰਜੀਤ ਪਾਤਰ ਜੀ ਦੀ ਜਿਹੜੀ ਸੋਚ ਆ, ਉਸ ਨੂੰ ਹਰਸ਼ ਦੀ ਕਿਤਾਬ ਦੇ ਰਿਲੀਜ਼ ਕਰਕੇ ਉਸ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ। ਇਹੀ ਲੇਖਕ ਦਾ ਜਿਹੜਾ ਮੇਰਾ ਮੰਨਣਾ, ਇਹੀ ਲੇਖਕ ਦਾ ਇੱਕ ਫਰਜ਼ ਬਣਦਾ।
ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡੇ ਬੇਟੇ ਨੇ ਛੋਟੀ ਉਮਰ, ਉਸਨੇ ਛੋਟੀ ਉਮਰ ਦੇ ਵਿੱਚ ਇੱਕ ਐਡੀ ਵੱਡੀ ਕਿਤਾਬ ਲਿਖਤੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਿੰਨੀ ਕੁ ਖੁਸ਼ੀ ਹੈ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੇਰੇ ਬੇਟੇ ਹਰਸ਼ਦੀਪ ਸਿੰਘ ਨੇ ਮੂਲ ਮੈਂ ਬੁੱਕ ਲਿਖੀ ਆ। ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ, ਖੁਸ਼ੀ ਬਹੁਤ ਹੀ ਜ਼ਿਆਦਾ ਹੋ ਰਹੀ ਹੈ।
ਗਿਫਟ ਦੇਤਾ, ਇੱਕ ਕਿਤਾਬ ਲਿਖ ਕੇ ਦੇਤੀ, ਬਹੁਤ ਵੱਡੀ ਗੱਲ ਆ।
ਇਹ ਤੋਂ ਜ਼ਿਆਦਾ ਹੀ ਵੱਡੀ ਗੱਲ ਹੈ, ਇਸ ਤੋਂ ਵੱਡੀ ਖੁਸ਼ੀ ਹੋਰ ਹੋ ਹੋ ਵੀ ਕੀ ਸਕਦੀ ਹੈ? ਬਸ ਹੋਰ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਅਹ ਅੱਜ ਤੁਹਾਡੀ ਕਿਤਾਬ ਰਿਲੀਜ਼ ਹੋਈ ਹੈ, ਕੀ ਕਹਿਣਾ ਚ- ਚਾਹੁੰਦੇ ਹੋ ਸਾਡੇ ਦਰਸ਼ਕਾਂ?
ਇਹ ਜਿਹੜੀ ਕਿਤਾਬ ਅੱਜ ਰਿਲੀਜ਼ ਹੋਈ ਆ ਮੂਲ ਮੈਂ, ਇਹਦੇ ਬਾਰੇ ਮੈਂ ਬਹੁਤ ਮਹੱਤਵਪੂਰਨ ਜਿਹੜੀਆਂ ਗੱਲਾਂ ਨੇ ਉਹ ਸਾਂਝੀਆਂ ਕਰਨਾ ਚਾਹੁੰਦਾ। ਇਹ ਜਿਹੜੀ ਕਿਤਾਬ ਆ, ਇਹ ਲੇਖਾਂ ਤੇ ਸੰਪਾਦਕੀਆਂ ਦਾ ਮੇਲ ਆ। ਲੇਖ ਨੇ ਇਸ ਦੇ ਵਿੱਚ, ਸੰਪਾਦਕੀਆਂ ਨੇ। ਤੇ ਜਦੋਂ ਮੈਂ ਲੇਖ ਲਿਖਣੇ ਸ਼ੁਰੂ ਕੀਤੇ ਸੀਗੇ ਤਾਂ ਸਾਡਾ ਇਹ ਬਿਲਕੁਲ ਵੀ ਵਿਚਾਰ ਨਹੀਂ ਸੀਗਾ ਕਿ ਅਸੀਂ ਕੋਈ ਕਿਤਾਬ ਛਾਪਣੀ ਆ, ਪਰ ਲਿਖਤ ਨੂੰ ਦੇਖ ਕੇ ਮੇਰੇ ਪਿਤਾ ਜੀ ਨੇ ਮੈਨੂੰ ਇਹ ਕਿਹਾ ਕਿ ਜਿਹੜੀ ਇਹ ਕਿਤਾਬ ਆ ਉਹ ਤੇਰੀ ਅਸੀਂ ਤਿਆਰ ਕਰਵਾਵਾਂਗੇ, ਤੇ ਫਿਰ ਇਦਾਂ ਵਿਚਾਰ ਇਹਦਾ ਕਿਤਾਬ ਦਾ ਬਣਿਆ ਸੀ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਹੌਲੀ ਹੌਲੀ ਜਦੋਂ ਲੇਖ ਜੁੜਦੇ ਗਏ ਤਾਂ ਉਸ ਨੂੰ ਕਿਤਾਬ ਦਾ ਰੂਪ ਵੀ ਦੇ ਦਿੱਤਾ ਗਿਆ ਸੀ। ਪਰ ਸਮੇਂ ਦੇ ਬੀਤਣ ਦੇ ਨਾਲ ਨਾਲ ਗਿਆਨ ਦੇ ਵਿੱਚ ਵਾਧਾ ਹੋਇਆ ਵੀ ਸੀਗਾ ਤੇ ਗਿਆਨ ਜੋ ਪੁਰਾਣਾ ਮੈਨੂੰ ਲੱਗਿਆ ਸੀ ਉਸ ਨੂੰ ਛੱਡਣਾ ਵੀ ਪਿਆ ਸੀਗਾ। ਤੇ ਜਿਹੜੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਆਪਣੇ ਜਿਹੜੇ ਦੋ ਸ਼ਬਦ ਕਿਤਾਬ ਦੇ ਵਿੱਚ ਦਰਜ ਕੀਤੇ ਨੇ, ਉਹਨਾਂ ਨੇ ਜੋ ਆਰਟੀਕਲ ਅਸਲ ਦੇ ਵਿੱਚ ਪੜ੍ਹੇ ਸਨ, ਉਹ ਆਰਟੀਕਲ ਇਹ ਕਿਤਾਬ 'ਚ ਬਹੁਤ ਹੀ ਘੱਟ ਨੇ। ਯਾਨੀ ਕਿ ਮੰਨ ਲਓ ਜੇ ਇੱਕ ਆਰਟੀਕਲ ਅਸੀਂ ਲੈਂਦੇ ਹਾਂ ਤਾਂ ਉਸ ਦਾ ਸਿਰਫ ਪੰਜ ਤੋਂ ਦਸ ਪਰਸੈਂਟ ਕੰਟੈਂਟ ਹੀ ਹੋਏਗਾ ਜੋ ਪੁਰਾਣੇ ਆਰਟੀਕਲਾਂ ਵਾਲਾ ਵਾ। ਬਾਕੀ ਜੋ ਆਰਟੀਕਲ ਨੇ ਉਹ ਸਾਰੇ ਦੇ ਸਾਰੇ ਨਵੇਂ ਆਰਟੀਕਲ ਨੇ। ਤਾਂ ਜੋ ਉਹਨਾਂ ਸ਼ਖਸੀਅਤਾਂ ਨੇ ਜੋ ਪੜ੍ਹਿਆ ਵਾ, ਉਹ ਅਸਲ 'ਚ ਪੁਰਾਣੀਆਂ ਗੱਲਾਂ ਨੂੰ ਪੜ੍ਹਿਆ ਵਾ ਤੇ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਆ। ਤੇ ਇਹ ਗੱਲ ਮੈਂ ਇਸ ਕਰਕੇ ਦੱਸੀ ਹੈ ਤਾਂ ਕਿ ਮੈਂ ਇਹ ਦੱਸ ਸਕਾਂ ਕਿ ਜਦੋਂ ਪਾਠਕ ਇਸ ਕਿਤਾਬ ਨੂੰ ਪੜ੍ਹਨਗੇ ਤਾਂ ਉਹ ਇਹ ਨਾ ਦੇਖਣ ਕਿ ਉਹ ਜਿਹੜੀਆਂ ਸ਼ਖਸੀਅਤਾਂ ਸਨ ਉਹਨਾਂ ਨੇ ਕੀ ਕਿਹਾ, ਉਹ ਇਸ ਨੂੰ ਬਿਲਕੁਲ ਨਵੇਂ ਢੰਗ ਨਾਲ ਪੜ੍ਹਨ ਤਾਂ ਕਿ ਜੋ ਇਹ ਕਿਤਾਬ ਕਹਿਣਾ ਚਾਹੁੰਦੀ ਆ ਉਹ ਉਹਨਾਂ ਨੂੰ ਸਮਝ ਆ ਸਕੇ।